ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦਾਣਾ ਮੰਡੀ ਦੇ ਵਿੱਚ ਬਿਰਾਜਮਾਨ ਟਰੈਕਟਰ ਆਪਰੇਟਰ ਤਕਰੀਬਨ 10-11 ਦਿਨ ਹੋ ਗਏ, ਜਿੱਥੇ ਕਿ ਪ੍ਰਧਾਨਗੀ ਨੂੰ ਲੈ ਕੇ ਝਾੜੂ ਵਾਲੇ ਦੀ ਸਰਕਾਰ ਪ੍ਰਧਾਨਗੀ ਨੂੰ ਲੈ ਕੇ ਹੱਥਾਂ ਦੇ ਵਿੱਚ ਆਈ ਪਈ ਹੈ ਵੀ ਜੇ ਇਹਨਾਂ ਤੋਂ, ਆਪਰੇਟਰਾਂ ਤੋਂ ਪ੍ਰਧਾਨਗੀ ਖੋਹੀ ਜਾਵੇ, ਸਾਡੇ ਬੰਦਿਆਂ ਦੇ ਲੱਤ ਥੱਲੇ ਦੀ ਲੰਘਾਇਆ ਜਾਵੇ, ਕਿਉਂਕਿ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ, ਉਹਨਾਂ ਨੇ ਤਕਰੀਬਨ ਗਰੀਬ ਲੋਕਾਂ ਨੂੰ ਮਾਰਨ ਦੀਆਂ ਨੀਤੀਆਂ ਦੇ ਉੱਤੇ ਤੁਰੀ ਹੋਈ ਹੈ। ਦੇਖੋ, ਪੰਜਾਬ ਸਰਕਾਰ ਨੇ ਜਦੋਂ ਬਣੀ ਹੈਗੀ, ਲੋਕਾਂ ਨਾਲ ਵਾਅਦੇ ਕੀਤੇ। ਮੈਂ ਤਾਂ ਕਹਿੰਦਾ ਵਾਅਦਾ ਤਾਂ ਕਿਹੜਾ ਸੀ, ਸਾਰੇ ਗੱਪ ਮਾਰੇ ਸੀ, ਸਾਨੂੰ ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਬਦਲਾਅ, ਬਦਲਾਅ, ਬਦਲਾਅ ਐਸਾ ਆਇਆ ਜਿਹਦੇ ਵਿੱਚ ਪੰਜਾਬ ਸਰਕਾਰ ਨੂੰ 92 ਐਮਐਲਏ ਪਬਲਿਕ ਨੇ ਜਿਤਾ ਕੇ ਦਿੱਤੇ, ਕਿਉਂਕਿ ਲੋਕ ਚਾਹੁੰਦੇ ਸੀ ਵੀ ਬਦਲਾਅ ਨਾਲ ਪਤਾ ਨਹੀਂ ਸ਼ਾਇਦ ਕੋਈ ਚੰਗਾ ਕੰਮ ਹੋਊਗਾ, ਵੀ ਪਿੰਡਾਂ ਦਾ ਵਿਕਾਸ ਹੋਊਗਾ, ਸ਼ਹਿਰਾਂ ਦਾ ਵਿਕਾਸ ਹੋਊਗਾ, ਪਰ ਸਰਕਾਰ ਨੇ ਸਾਰਾ ਉਲਟ ਕੀਤਾ ਹੈ, ਕੋਈ ਵਿਕਾਸ ਨਹੀਂ ਹੋਇਆ। ਸਭ ਤੋਂ ਛੋਟਾ ਕੰਮ ਹੈ ਜਿਹੜਾ ਟਰੈਕਟਰਾਂ ਦਾ ਹੈਗਾ। ਟਰੈਕਟਰ ਚਲਾਉਣਾ ਕੋਈ ਸੌਖੀ ਗੱਲ ਨਹੀਂ। ਜੇ ਤੜਕੇ ਬੰਦਾ ਸਟੀਅਰਿੰਗ ਦੇ ਉੱਤੇ ਬੈਠ ਗਿਆ ਤਾਂ ਜਿਵੇਂ ਹੁਣ ਮੰਡੀ ਦਾ ਸੀਜ਼ਨ ਚੱਲ ਰਿਹਾ ਹੈਗਾ, ਜਿਹੜਾ ਬੰਦਾ ਬੋਰੀਆਂ ਦੇ ਵਿੱਚ ਭਰ ਕੇ ਟਰੈਕਟਰ ਸਾਰਾ ਦਿਨ ਚਲਾਊਗਾ, ਉਸ ਦਾ ਸੱਤਿਆਨਾਸ਼ ਹੋ ਜਾਂਦਾ ਸ਼ਾਮ ਤੱਕ। ਲੀਡਰੀ ਨੂੰ ਅੱਗੇ ਲਿਆਉਣ ਵਾਸਤੇ, ਆਪਦੇ ਬੰਦਿਆਂ ਨੂੰ ਅੱਗੇ ਲਿਆਉਣ ਵਾਸਤੇ ਜੇ ਕਿਤੇ ਕਿਸੇ ਦੀ ਵੀ ਪ੍ਰਧਾਨਗੀ ਹੈ, ਚਾਹੇ ਟਰੈਕਟਰਾਂ ਦੀ ਪ੍ਰਧਾਨਗੀ ਹੈ, ਸਾਡੇ ਨਾਲ ਟਰੱਕ ਆਪਰੇਟਰ ਵੀ ਬੈਠੇ ਹੈਗੇ, ਉਹਨਾਂ ਦੀ ਪ੍ਰਧਾਨਗੀ ਵੀ ਹੈ। ਪ੍ਰਧਾਨ ਇਹ ਉਹਨਾਂ ਨੂੰ ਬਣਾਉਂਦੇ ਹੈ ਜਿਹੜਾ ਕੋਈ ਆਪਰੇਟਰ ਨਾ ਹੋਵੇ, ਕਿਸੇ ਕੋਲ ਟਰੱਕ ਨਾ ਹੋਵੇ, ਉਹ ਪ੍ਰਧਾਨ ਬਣ ਜਾਂਦਾ ਜੀ। ਨੰਬਰ 2 ਤੇ ਸਭ ਤੋਂ ਛੋਟਾ ਰੁਜ਼ਗਾਰ ਹੈ, ਜਿਹਨੂੰ ਮੈਂ ਸਭ ਤੋਂ ਛੋਟਾ ਰੁਜ਼ਗਾਰ ਕਹਿੰਦਾ ਇਹਨੂੰ, ਟਰੈਕਟਰਾਂ ਨੂੰ, ਕਿਉਂ ਸਰਕਾਰ ਨੇ ਇਹ ਪਹਿਲੇ ਗੱਡਾ ਕਰਾਰ ਦਿੱਤਾ ਹੋਇਆ ਹੈ। ਅੱਜ ਇਹਨਾਂ ਨੇ ਦੁਬਾਰਾ ਫੇਰ ਮਤਲਬ ਕਿ ਇਹ ਸਾਬਤ ਕਰਤਾ ਵੀ ਬਦਲਾਅ ਦੇ ਨਾਂ ਦੇ ਉੱਤੇ ਸਿਰਫ ਕੱਲੀਆਂ ਪ੍ਰਧਾਨਗੀਆਂ ਭਾਲਦੇ ਆ, ਜਿਹਦੇ ਨਾਲ ਪਬਲਿਕ ਨਹੀਂ ਹੈਗੀ ਕਾਹਦਾ ਪ੍ਰਧਾਨ ਹੁੰਦਾ ਹੈਗਾ? ਜੇ ਐਮਐਲਏ ਮੁੱਖ ਮੰਤਰੀ ਦੇ ਨਾਲ ਨਾ ਹੋਣ ਤਾਂ ਕਾਹਦਾ ਮੁੱਖ ਮੰਤਰੀ ਹੈਗਾ? ਹੁਣ ਸਾਡਾ ਮੁੱਖ ਮੰਤਰੀ ਬਦਲਾਅ ਦੇ ਵਿੱਚ ਸਾਨੂੰ ਚੋਣ ਅਸੀਂ ਗਲਤ ਕਰ ਬੈਠੇ। ਅਸੀਂ ਲੋਕਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਬੰਦਾ ਮਾੜਾ ਹੈ, ਸ਼ਰਾਬੀ ਕਬਾਬੀ ਬੰਦਾ ਹੈ, ਤੜਕੇ ਉੱਠ ਕੇ ਦਾਰੂ ਪੀਂਦਾ ਹੈ, ਦਾਰੂ ਪੀ ਕੇ ਸ਼ਾਮ ਨੂੰ ਜੇ ਕੋਈ ਪੱਤਰਕਾਰ ਆ ਗਿਆ ਤਾਂ ਪੱਤਰਕਾਰਾਂ ਨੂੰ ਵੀ ਰੁੱਖਾ ਬੋਲਿਆ ਜਾਂਦਾ ਹੈਗਾ। ਇਹ ਕੋਈ ਮੇਰੇ ਕਹਿਣ ਦਾ ਨਹੀਂ ਗੱਲ ਹੈਗੀ, ਪੱਤਰਕਾਰਾਂ ਨੇ ਨੈੱਟ ਦੇ ਉੱਤੇ ਵਾਇਰਲ ਕੀਤਾ ਹੋਇਆ ਇਹਨਾਂ ਦਾ ਸਾਰਾ। ਹੁਣ ਸਾਡੇ ਭੀਖੀ ਦੇ ਵਿੱਚ ਸਟਾਰਟ ਕੀਤਾ ਧੱਕਾ ਕਰਨਾ ਇਹਨਾਂ ਨੇ। ਪਹਿਲਾਂ ਦੇਖੋ ਹੜ੍ਹ ਆਏ ਪੰਜਾਬ ਦੇ ਵਿੱਚ, ਸਾਡੇ ਭੀਖੀ ਦਾ ਬੁਰਾ ਹਾਲ ਹੋ ਗਿਆ। ਕੋਈ ਐਮਐਲਏ ਜਾਂ ਕੋਈ ਇਹਨਾਂ ਦਾ ਚੇਅਰਮੈਨ ਕੋਈ 10 ਰੁਪਏ ਲੈ ਕੇ ਕਿਸੇ ਦੀ ਮਦਦ ਕਰਕੇ ਆਇਆ ਹੋਵੇ ਤਾਂ ਅਸੀਂ ਦੇਣਦਾਰ ਹਾਂ।
ਜਿਹਨਾਂ ਆਪਾਂ ਗੱਲ ਕਰ ਲਈ, ਜਿਹੜੀ ਯੂਨੀਅਨ ਬਣੀ ਹੋਈ ਹੈ, ਠੀਕ ਹੈ, ਦਸ਼ਮੇਸ਼ ਯੂਨੀਅਨ ਬਣੀ ਹੋਈ ਹੈ, ਕਿੰਨੇ ਸਮੇਂ ਤੋਂ ਇਹ ਚੱਲ ਰਹੀ ਹੈ?
ਇਹ ਯੂਨੀਅਨ ਜਿਹੜੀ ਬਣੀ ਹੈ ਆਪਰੇਟਰਾਂ ਦੀ ਜੀ, ਟਰੈਕਟਰ ਆਪਰੇਟਰਾਂ ਦੀ, ਇਹ 1992 ਦੇ ਵਿੱਚ ਯੂਨੀਅਨ ਬਣੀ ਹੈ। ਜਿਹਨੂੰ ਯੂਨੀਅਨ ਨੂੰ ਬਣਾਉਣ ਵਾਲੀ ਜੱਦੋ ਜਹਿਦ ਇੰਨੀ ਹੋਈ ਹੈ, ਜਿੰਨੇ ਵੀ ਕੀ ਕਹੇ ਉਦੋਂ ਟਰੱਕਾਂ ਵਾਲੇ ਕਹੀ ਗਏ ਹੈਗੇ ਵੀ ਤਾਂ ਆਪਾਂ ਮਤਲਬ ਕਿ ਐ ਨਹੀਂ ਐ ਕਰਾਂਗੇ। ਤੇ ਆਹ ਸਾਡੇ ਕੋਲੇ ਜਦੋਂ ਆਪਰੇਟਰਾਂ ਦੇ ਯੂਨੀਅਨ ਬਣੀ ਹੈ 1992 ਦਾ ਲਿਖਤ ਕੀਤੀ ਹੋਈ ਹੈਗੀ। ਕੋਈ ਮਤਲਬ ਕਿ ਇਹ ਜਿੰਨਾ ਕਰ ਰਹੇ ਹੈ ਸਾਰਾ ਗੈਰ ਕਾਨੂੰਨੀ ਕਰ ਰਹੇ ਹੈ। ਜਿੰਨਾ ਮੰਡੀ ਦਾ ਕੰਮ ਹੈਗਾ, ਜੇ ਹੁਣ ਅਗੇਤਾ ਕੰਮ ਚੱਲੇ, ਟਰੈਕਟਰ ਚੱਲਣ ਸਾਰੇ, ਤਾਂ ਸ਼ਾਮ ਨੂੰ ਇਹ ਮੰਡੀ ਖਾਲੀ ਹੋ ਜਾਇਆ ਕਰੂਗੀ, ਜਿਹੜੇ ਹਿਸਾਬ ਨਾਲ ਜੀਰੀਆਂ ਦੇ ਬੀਜ ਨੇ।
ਜਿਹੜੀ ਯੂਨੀਅਨ ਦੂਜੀ ਇੱਧਰ ਬਣੀ ਹੈ, ਉਹਨਾਂ ਕੋਲ ਕਿੰਨੇ ਟਰੈਕਟਰ ਨੇ, ਕਿੰਨੇ ਸਾਧਨ?
ਉਹਨਾਂ ਕੋਲੇ ਤਾਂ ਮਤਲਬ ਕਿ ਬੰਦੇ ਉਹ ਆਏ ਹੈਗੇ ਜਿਨ੍ਹਾਂ ਕੋਲੇ ਟਰੈਕਟਰ ਨੇ, ਪੰਜ ਸੱਤ ਕੁ ਬੰਦੇ ਹੈਗੇ, ਜਿਹੜਾ ਸਾਰੇ ਆਪਰੇਟਰਾਂ ਦਾ ਮਤਲਬ ਕਿ ਬੁਰਾ ਹਾਲ ਕਰ ਰੱਖਿਆ ਹੈ। ਪੇਂਡੂ ਟਰੈਕਟਰ ਨੇ ਸਾਡੇ ਸਾਰੇ। ਉਹਨਾਂ ਕੋਲੇ ਉਹ ਧਮਕੀ ਦੇ ਰਹੇ ਹੈ ਸਰਕਾਰ ਦੇ ਬਲਬੂਤੇ ਤੇ ਵੀ ਅਸੀਂ ਟਰੈਕਟਰ ਮਾਨਸਾ ਤੋਂ ਮੰਗਾ ਲਾਂਗੇ ਜਾਂ ਅਸੀਂ ਬੁਢਲਾਡੇ ਤੋਂ ਟਰੈਕਟਰ ਮੰਗਾ ਲਾਂਗੇ, ਪਰ ਸਾਡਾ ਇਹ ਤਹੱਈਆ ਹੋਊਗਾ ਵੀ ਬਾਹਰੋਂ ਆਏ ਟਰੈਕਟਰ ਇੱਥੇ ਅਸੀਂ ਨਹੀਂ ਚੱਲਣ ਦੇਵਾਂਗੇ, ਚਾਹੇ ਸਾਨੂੰ ਆਪਣੀ ਕੁਰਬਾਨੀਆਂ ਕਿਉਂ ਨਾ ਦੇਣੀਆਂ ਪੈ ਜਾਣ।
ਇਹ ਜੀ ਦੇਖੋ, ਜਿਹੜਾ ਬੰਦਾ ਪ੍ਰਧਾਨ ਇਹਨਾਂ ਨੇ ਸਾਡੇ ਤੇ ਚੁਣਤਾ, ਉਹ ਬੰਦੇ ਨੇ ਨਾ ਤਾਂ ਸਾਡੀ ਕੋਈ ਸਲਾਹ ਲੈਤੀ, ਨਾ ਉਹ ਸਾਡੇ ਕੋਲੇ ਯੂਨੀਅਨ ਚ ਆਇਆ। ਅਸੀਂ ਕਿਹੜੇ ਉੱਥੇ ਆਪਰੇਟਰ ਪੱਕੇ ਟਰੈਕਟਰ ਚਲਾਉਂਦੇ ਆ। ਤੇ ਸਾਡਾ ਬੰਦਾ ਪਹਿਲਾਂ ਜਿਹੜਾ ਪ੍ਰਧਾਨ ਚੁਣਿਆ ਹੋਇਆ ਹੈ, ਉਹ ਸਾਫ਼ ਸੁਥਰਾ, ਕਦੇ ਉਹਨੇ ਸਾਡੇ 2 ਰੁਪਏ ਰੱਖੇ ਨਹੀਂ, ਕਦੇ ਉਹਦਾ ਕੋਈ ਲਾਂਭਾ ਨਹੀਂ, ਸਾਡਾ ਕੋਈ ਦੁੱਖ ਤਕਲੀਫ ਹੈ ਸਾਡੇ ਨਾਲ ਖੜਦਾ ਹੈ, ਸਾਨੂੰ 10 ਰੁਪਏ ਦੀ ਲੋੜ ਹੈ ਦਿੰਦਾ ਹੈ, ਸਾਡਾ ਟਾਇਰ ਫੁੱਟ ਗਿਆ ਸਾਨੂੰ ਰੁਪਏ ਦਿੰਦਾ ਹੈ, ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ ਉਹ ਖਰਚਾ ਵੀ ਕਰਦਾ ਹੈ, ਟਰੈਕਟਰ ਫੁੱਟ ਗਿਆ ਉਹ ਸਮਰਾਉਣਾ। ਹੁਣ ਇਹ ਬੰਦਾ ਜੀ ਅਸੀਂ ਇਹਨੂੰ ਜਾਣਦੇ ਵੀ ਨਹੀਂ ਵੀ ਇਹ ਕਿਵੇਂ ਹੈ, ਕਿਹਦਾ ਮੁੰਡਾ ਹੈ।
ਇਹਨੂੰ ਹੁਣ ਸਰਕਾਰ ਹੈ ਮੌਕੇ ਦੀ, ਇਹਨਾਂ ਨੇ ਆਪਦੀ ਧੌਂਸ ਪਾਉਣ ਦੇ ਮਾਰਿਆਂ ਨੇ ਇਹਨੂੰ ਪ੍ਰਧਾਨ ਬਣਾਤਾ। ਹੁਣ ਪ੍ਰਧਾਨ ਬਣਾਤਾ ਜੀ, ਜੇ ਕੋਈ ਤੇ ਵੀ ਆਪਾਂ ਪ੍ਰਧਾਨ ਬਣਾਉਂਦੇ ਆ, ਫਿਰ ਟਰੱਕ ਯੂਨੀਅਨ ਚ, ਫਿਰ ਟਰੈਕਟਰ ਯੂਨੀਅਨ ਚ ਆਪਾਂ ਵੋਟਾਂ ਪਵਾਉਂਦੇ ਆ। ਅਸੀਂ ਕਹੇ ਵੋਟਾਂ ਪਵਾ ਲਓ, ਦੋ ਤੌੜੇ ਧਰ ਦਿਓ, ਆਪਾਂ ਜੱਟ ਸੌਦਾ ਕਰ ਲੈਂਦੇ ਆ ਵੀ ਜਿਹਨੂੰ ਵੱਧ ਪਰਚੀਆਂ ਲਿਖ ਆਈਆਂ ਉਹ ਪ੍ਰਧਾਨ ਬਣ ਜੂ। ਤੇ ਸਾਨੂੰ ਕਹਿੰਦੇ ਅਸੀਂ ਤਾਂ ਆਉਣਾ ਹੀ ਨਹੀਂ ਤੁਹਾਡੇ ਕੋਲ, ਇੱਥੇ ਸਾਡਾ ਪ੍ਰਧਾਨ ਚੁਣਤਾ ਅਸੀਂ, ਤੁਸੀਂ ਉਹਦੇ ਨਾਲ ਉਹਦਾ ਹੁਕਮ ਮੰਨੋ, ਉਹਦੇ ਨਾਲ ਲੱਗ ਕੇ ਟਰੈਕਟਰ ਚਲਾਓ, ਇਹਨੂੰ ਹਟਾਓ ਬੂਟਾ ਸਿੰਘ ਨੂੰ। ਅਸੀਂ ਬੂਟਾ ਸਿੰਘ ਨੂੰ ਬੇਨਤੀ ਕਰੀਏ, ਕਹਿੰਦਾ ਵੀ ਮੈਂ ਤਾਂ ਚਲੋ ਹਟ ਜਾਣਾ, ਪਿੱਛੇ ਆਉਂਦੇ ਹੀ ਨਹੀਂ। ਪਰ ਉਹ ਬੰਦੇ ਨੂੰ ਅਸੀਂ ਕਿਹਾ ਵੀ ਤੂੰ 10 ਲੱਖ ਰੁਪਈਆ ਚਲਾਉਣਾ ਹੈ, ਡਰਾਈਵਰਾਂ ਨੂੰ ਦਿੰਨਾ ਹੈ, ਤੇਰੇ ਕੋਲ ਹੈਗਾ ਖਰਚਾ? ਪਰ ਕਦੋਂ ਸਾਡੇ ਨੂੰ ਫਿਰ ਉਹਨੂੰ ਪੁੱਛਿਆ ਗਿਆ ਵੀ ਤੈਨੂੰ ਸਾਨੂੰ ਰੇਟ ਕੀ ਦੇਵੇਂਗਾ? ਕਹਿੰਦਾ ਰੇਟ ਤਾਂ ਵਿਚਲੀ ਚੱਲੂਗਾ। ਜੋ ਸਾਡਾ ਪੁਰਾਣਾ ਪ੍ਰਧਾਨ ਹੈ ਉਹ ਕਹਿੰਦਾ ਤੁਹਾਨੂੰ 20 ਰੁਪਏ ਅੱਗੇ ਨਾਲੋਂ ਵੱਧ ਕੇ ਦੇਊਂਗਾ ਗੇੜੇ ਦੇ। ਫਿਰ ਐਂ ਦੱਸੋ ਵੀ ਕਿਹੜਾ ਵਰਕਰ ਹੈ ਉਹ ਤਾਂ ਉਸੇ ਬੰਦੇ ਨੂੰ ਚਾਹੂ ਜਿਹੜਾ ਜੇਬ ਚੋਂ ਵੱਧ ਰੁਪਈਏ ਦੇਊ। ਇੱਕ ਮਜ਼ਦੂਰ ਬੰਦੇ ਨੂੰ, ਉਹ ਤਾਂ ਮਜ਼ਦੂਰੀ ਹੈ ਜੀ। ਟਰੈਕਟਰਾਂ ਦਾ ਕਿਰਾਇਆ ਕਿੰਨਾ ਕੁ ਹੈ? ਸਾਨੂੰ 400, 425, 400 ਰੁਪਈਆ ਮਿਲਦਾ ਹੈ। ਤੇ ਹੁਣ ਉਹ ਬੰਦੇ ਕਹਿੰਦੇ ਨੇ ਪਤਾ ਨਹੀਂ ਕਿੰਨੀ ਕੁ ਲੁੱਟ ਹੈ ਵੀ ਅਸੀਂ ਖਾ ਲਈਏ ਚੋਂ। ਅਸੀਂ ਤਾਂ ਇਹੀ ਕਹਾਂਗੇ ਵੀ ਉਹ ਬੰਦਾ ਹੁਣ ਸਾਨੂੰ ਤਾਂ ਡਰ ਹੈ ਉਹਦਾ, ਅਸੀਂ ਉਹਨੂੰ ਜਾਣਦੇ ਨਹੀਂ ਜਦੋਂ ਵੀ ਇਹ ਕਿ ਬਣਾ ਤਾਂ ਦਿੱਤਾ, ਤੂੰ ਸਾਡੇ ਪਹਿਲਾਂ ਵਰਕਰਾਂ ਦਾ ਤਾਂ ਮਤਲਬ ਭਰੋਸਾ ਲੈ ਲੈ। ਵਰਕਰਾਂ ਨਾਲ ਤਾਂ ਇੱਕ ਨਾਲ ਵੀ ਗੱਲ ਨਹੀਂ ਜੀ, ਸਾਰੇ ਖੜੇ ਨੇ, ਹੱਥ ਖੜੇ ਕਰਾ ਲਓ, ਕੋਈ ਵੀ ਨਹੀਂ ਉਹਦੇ ਹੱਕ 'ਚ ਕਰਦਾ। ਜੇ ਬੂਟਾ ਸਿੰਘ ਹੈ ਹੁਣ ਇਹਦੇ ਨਾਲ ਸਾਰੇ ਖੜੇ ਨੇ। ਅਸੀਂ ਇਹਨੂੰ ਵੀ ਕਹਿੰਦਾ ਵੀ ਚੱਲ ਤੂੰ ਮਗਰ ਹੋ ਜਾ, ਮਗਰ ਵੀ ਹੋ ਗਿਆ, ਸਾਡੇ ਟਰੈਕਟਰ ਚੱਲਣ ਦਿਓ। ਹੁਣ ਸਵਰਨ ਸਿੰਘ ਅਸੀਂ ਪ੍ਰਧਾਨ ਬਣਾਤਾ ਜੀ, ਤੇ ਉਹਨੂੰ ਵੀ ਨਹੀਂ, ਉਹਨਾਂ ਦੇ ਆਮ ਪਾਰਟੀ ਕੰਮ ਕਰਦਾ ਸੀ ਜੀ ਸਵਰਨ ਸਿੰਘ, ਉਹਨੂੰ ਵੀ ਨਹੀਂ ਮਨਜ਼ੂਰ ਕਰਿਆ ਇਹਨਾਂ ਨੇ। ਫਿਰ ਉਹ ਤਾਂ ਸਾਨੂੰ ਸ਼ੱਕ ਹੀ ਹੋ ਗਿਆ ਜੀ ਵੀ ਇਹ ਤਾਂ ਹੁਣ ਸਾਨੂੰ ਲੁੱਟਣ ਦੇ ਮਾਰੇ ਉਹ ਕਰਦੇ ਨੇ।
ਪ੍ਰਧਾਨ ਜੀ, ਆਪਾਂ ਗੱਲ ਕਰ ਲਈਏ ਨਾ, ਕਿਸਾਨਾਂ ਦੀ ਜੀਰੀ ਆ ਰਹੀ ਹੈ, ਸੀਜ਼ਨ ਹੈ ਨਾ, ਚਲੋ ਨਾ ਮੌਸਮ ਵੀ ਪਤਾ ਨਹੀਂ ਖਰਾਬ ਹੋ ਜੇ, ਲੱਗਦਾ ਨਹੀਂ ਜੇ ਆਹ ਟਰੈਕਟਰ ਚੱਲਣਗੇ, ਜਲਦੀ ਜਲਦੀ ਜੀਰੀ ਚੱਕੀ ਜਾਊਗੀ ਤਾਂ ਸਾਧਨ ਜਗ੍ਹਾ ਬਣੂ ਇੱਥੇ?
ਦੇਖੋ ਜੀ, ਸਾਡੇ ਕੋਲੇ 35-37 ਟਰੈਕਟਰ ਚੱਲਦੇ ਨੇ। ਅਸੀਂ ਸਾਰੇ ਆੜ੍ਹਤੀਆਂ ਤੋਂ ਫੇਰ ਵੀ ਨਾ ਸਾਨੂੰ ਐ ਝੱਲਣਾ ਪੈਂਦਾ ਵੀ ਜੇ ਉਹ 10 ਟਰੈਕਟਰ ਮੰਗਦੇ ਨੇ, ਕਹਿੰਦੇ ਵੀ ਦੋ ਤੁਸੀਂ ਲੈ ਲਓ, ਪੰਜ ਤੁਸੀਂ ਲੈ ਲਓ, ਚਾਰ ਤੁਸੀਂ ਲੈ ਲਓ। ਇਹਨਾਂ ਕੋਲ ਤਾਂ ਟਰੈਕਟਰ ਹੀ ਜੀ ਬਾਹਰੋਂ ਲਿਆ ਕੇ, ਕੋਈ ਸਾਡੇ ਵਰਕਰ ਨਹੀਂ, ਉਹ ਬਾਹਰੋਂ ਲਿਆ ਕੇ ਟਰੈਕਟਰ ਸਾਡੇ ਥੋਪੇ ਜਾਂਦੇ ਨੇ। ਤੇ ਅਸੀਂ ਇਹ ਮਸਾਂ ਮੁਸ਼ਕਲਾਂ ਨਾਲ ਬਣਾਈ ਹੈ ਯੂਨੀਅਨ, ਅਸੀਂ ਗਰੀਬ ਬੰਦੇ ਨੇ ਮਸਾਂ ਬਣਾਈ ਤੀ ਇਹ ਆੜ੍ਹਤੀਆਂ ਦਾ ਸਪੋਰਟ ਲੈ ਕੇ ਤੇ ਸਾਨੂੰ ਹੋਰ ਪਿੰਡ ਦੇ ਸਹਿਯੋਗ ਨਾਲ ਵੀ ਚੱਲ ਇਹ ਆਪਦਾ ਕੰਮ ਕਰੀ ਜਾਂਦੇ ਨੇ। ਇਹ ਹੁਣ ਕਹਿੰਦੇ ਨੇ ਵੀ ਸਾਡੇ ਥੱਲੇ ਚੱਲੋ, ਵੀ ਅਸੀਂ ਚੱਲੀਏ ਕਿਵੇਂ ਜਦੋਂ ਤੁਹਾਨੂੰ ਅਸੀਂ ਜਾਣਦੇ ਨਹੀਂ। ਜੇ ਬੰਦਾ ਤੂੰ ਸਾਡੇ ਨਾਲ ਪਹਿਲਾਂ ਰਿਹਾ ਹੋਵੇ ਵਰਕਰ, ਤੂੰ ਨਹੀਂ, ਟਰੈਕਟਰ ਤੇਰੇ ਕੋਲੇ ਨਹੀਂ, ਵੀ ਤੈਨੂੰ ਹੁਣ ਅਸੀਂ ਕਿਵੇਂ ਪ੍ਰਧਾਨ ਮੰਨ ਲਈਏ? ਹੁਣ ਜੀ ਇੱਥੇ ਮੰਡੀ 'ਚ ਥੂ ਆ ਗਿਆ, ਇਹ ਪੰਜ ਛੇ ਟਰੈਕਟਰ ਨਹੀਂ ਚੱਕਣਗੇ, ਨਹੀਂ ਚੱਕਦੇ। ਇਹ ਬਾਹਰੋਂ ਟਰੈਕਟਰ ਲਿਆ ਕੇ ਜ਼ਿਮੀਂਦਾਰਾਂ ਦੇ ਬਸ ਜੀ ਉਰੇ ਲਾਤੇ ਇਹਨਾਂ ਨੇ। ਕੋਈ ਉਹ ਪਹਿਲਾਂ ਇੱਥੇ ਯੂਨੀਅਨ 'ਚ ਨਹੀਂ ਕੋਈ ਉਹ, ਇਹ ਐਮਐਲਏ ਦਾ ਜ਼ੋਰ ਹੈ ਜੀ। ਹੁਣ ਸਾਨੂੰ ਇਹ ਜਿਹੜੀ ਉਰੋਂ ਦੀ ਪੰਚਾਇਤ ਹੈ, ਇਹ ਧੱਕਾ ਕਰ ਰਹੀ ਹੈ ਸਾਡੇ ਨਾਲ।
ਲੱਗਦਾ ਨਹੀਂ ਕਿਤੇ ਨਾ, ਜਿਵੇਂ ਭਾਈ ਦੇ ਕਿਸਾਨ ਸੀ, ਆਪਾਂ ਪਹਿਲਾਂ ਕਹਿ ਦਈਏ ਨਾ, ਇੱਥੇ ਵਿਘਨ ਪੈਣਾ ਹੈ, ਤੇ ਜੇ ਕੋਈ ਬਾਹਰੋਂ ਟਰੈਕਟਰ ਆਉਂਦਾ ਤਾਂ ਇਹ ਲੜਾਈ ਝਗੜਾ ਹੋ ਸਕਦਾ।
ਉਹ ਹਾਂ। ਦੇਖੋ ਜੀ, ਅਸੀਂ ਅੱਜ ਬੇਨਤੀ ਕਰੀ ਹੈ ਸਾਰਿਆਂ ਨੂੰ ਅਸੀਂ ਧਰਨਾ ਲਾਇਆ, ਅੱਜ ਬੇਨਤੀ ਕਰੀ ਆ ਵੀ ਤੁਸੀਂ ਭਾਈ ਜਿਹੜੇ ਬਾਹਰੋਂ ਟਰੈਕਟਰ ਆਏ ਹੋ, ਜਿਹੜੇ ਤਾਂ ਤੁਸੀਂ ਪਹਿਲਾਂ ਤੋਂ ਚੱਲਦੇ ਹੋ ਯੂਨੀਅਨ 'ਚ, ਉਹ ਸਾਡੇ ਨਾਲ ਖੜੋ ਆ ਕੇ ਤੇ ਆਪਾਂ ਚਲਾਵਾਂਗੇ। ਜਿਹੜੇ ਹੁਣ ਨਵੇਂ ਲਿਆ ਲਿਆ ਬਾਹਰੋਂ ਲਾਈ ਜਾਂਦੇ, ਉਹਨਾਂ ਨੂੰ ਕਿਹਾ ਭਾਈ ਤੁਸੀਂ ਭਰਾਵੋ ਅੱਜ ਦੀ ਸਾਡੀ ਬੇਨਤੀ ਆ, ਕੱਲ ਨੂੰ ਤੁਹਾਡਾ ਨੁਕਸਾਨ ਹੋਇਆ ਜਾਂ ਆਪਣੀ ਲੜਾਈ ਪੜਾਈ ਹੋਈ, ਤੁਸੀਂ ਫੇਰ ਇਸ ਗੱਲ ਦਾ ਲਾਂਭਾ ਨਾ ਦਿਓ, ਤੁਸੀਂ ਮਤਲਬ ਇਹ ਤੋਂ ਪਾਸਾ ਵੱਟੋ। ਹੁਣ ਜੀ ਅੱਜ ਅਸੀਂ ਬੇਨਤੀ ਕਰੀ ਆ, ਕੱਲ ਨੂੰ ਦੇਖੋ ਜੀ ਉਹ ਸਾਡੀ ਮੰਨਦੇ ਨੇ ਜਾਂ ਉਹ ਸਾਡੇ ਨਾਲ ਧੱਕਾ ਕਰਦੇ ਨੇ। ਫਿਰ ਅਸੀਂ ਜੀ ਧਰਨਾ ਸਾਡਾ ਲੱਗਿਆ, ਸਾਡੇ ਨਾਲ ਕਿਸਾਨ ਯੂਨੀਅਨ, ਪੰਜਾਬ ਕਿਸਾਨ ਯੂਨੀਅਨ ਸਾਡੇ ਨਾਲ ਹੈ ਤੇ ਸਾਰਾ ਫਿਰ ਮੋਰਚਾ ਸਾਡੇ ਨਾਲ ਖੜਾ ਹੈ ਜੀ।
ਆਪਾਂ ਗੱਲ ਕਰ ਲਈਏ ਨਾ, ਅਫਸਰਸ਼ਾਹੀ ਹੁੰਦੀ ਹੈ, ਚੇਅਰਮੈਨ ਬਣੇ ਹੋਏ ਨੇ, ਠੀਕ ਹੈ, ਲੱਗਦਾ ਨਹੀਂ ਤੁਹਾਡਾ ਸਾਥ ਦੇਣ?
ਨਹੀਂ ਜੀ, ਜੋ ਚੇਅਰਮੈਨ ਹੈ ਜੀ, ਉਹ ਬੰਦਾ ਸਾਨੂੰ ਸੱਦ ਕੇ ਉਹਨੇ ਸਾਨੂੰ ਕਿਹਾ ਵੀ ਮੈਂ ਗਰੀਬ ਬੰਦਾ ਯਾਰ, ਤੁਸੀਂ ਮੇਰੀ ਸਪੋਰਟ ਕਰੋ।
ਬਾਹਰਲਾ ਬੰਦਾ
ਮੈਂ ਕਿਹਾ ਵੀ ਅਸੀਂ ਮੀਟਿੰਗ ਕਰ ਲਈਏ, ਤੈਨੂੰ ਯਾਰ ਤੇਰੇ ਨਾਲ ਰਹਾਂਗੇ। ਉਹ ਬੰਦੇ ਨੇ ਮਗਰੋਂ ਕਹਿੰਦਾ ਮੈਂ ਮੂੰਹ ਤੋਂ ਨਹੀਂ ਥੁੱਕਦਾ ਜੇ ਤੁਸੀਂ ਚਲਾ ਕੇ ਦਿਖਾ ਦਿਓ ਟਰੈਕਟਰ ਕਿਸੇ ਬੰਦੇ ਨੂੰ। ਮਤਲਬ ਉਹ ਸਾਡੇ ਕੋਲੇ ਆ ਗਈ ਗੱਲ, ਮੈਂ ਕਿਹਾ ਵੀ ਕਹਿੰਦੇ ਭੋਲਾ ਸਾਹਿਬ ਤੂੰ ਤਾਂ ਕਹਿੰਦਾ ਵੀ ਉਹ ਯਾਰ ਨੀਵਾਂ ਹੋ ਗਿਆ, ਵੀ ਚੱਲ ਕਹਿੰਦਾ ਬਸ ਰਲ ਕੇ ਚਲਾ ਲਾਂਗੇ। ਮੈਂ ਕਿਹਾ ਜੀ ਮੈਂ ਤਾਂ ਉਹਦੀ ਮੂੰਹੋਂ ਸੁਣ ਕੇ ਆਇਆ ਇਹ ਗੱਲ, ਪਰ ਮੈਨੂੰ ਵਰਕਰ ਕਹਿੰਦੇ ਨੇ ਵੀ ਉਹ ਤਾਂ ਆਹ ਗੱਲਾਂ ਕਹਿ ਰਿਹਾ ਹੈ ਵੀ ਅਸੀਂ ਚਲਾਵਾਂਗੇ, ਨਹੀਂ ਚੱਲਣ ਦੇ ਤੁਹਾਨੂੰ। ਹੁਣ ਆਪਦੇ ਜੀ ਉਹ ਦੇਖੋ ਸਾਡੇ ਨਾਲ ਕੀ ਵੈਰ ਹੈ ਇਹਦਾ, ਵੀ ਸਾਡੇ ਬਣਾਇਆ ਤਾਂ ਉਹ ਅਸੀਂ ਹੈ।
ਨਿੱਜੀ ਲੜਾਈਆਂ ਯੂਨੀਅਨ ਦੇ ਥਰੂ ਕਰਦੇ ਨੇਗੇ।
ਹੁਣ ਇਹ ਯੂਨੀਅਨ 'ਚ ਜੀ ਕੀ ਗੱਲ ਤੀ ਜੀ, ਇਹ ਯੂਨੀਅਨ ਦੀ, ਯੂਨੀਅਨ 'ਚ ਅਸੀਂ ਤਾਂ 2-2 ਰੁਪਏ, ਸਾਡਾ 20-20 ਹਜ਼ਾਰ ਰੁਪਏ ਦਾ ਕੰਮ ਹੁੰਦਾ ਹੈ ਮਸਾਂ।
ਆਪਣਾ ਕਮਾਈ ਕਰ ਲੈਂਦੇ ਟਰੈਕਟਰ ਵਾਲਾ?
ਇਹ 20,000 ਰੁਪਏ ਹੀ ਸਾਨੂੰ ਬਚਦਾ ਹੈ, ਤੇਲ ਬਚ ਜਾਂਦਾ, 40,000 ਦਾ ਕੰਮ ਹੋਊਗਾ, 20,000 ਸਾਡਾ ਖਰਚਾ ਨਿਕਲ ਜਾਂਦਾ ਹੈ। ਹਾਂ।
ਬਾਈ ਸਾਡੇ ਕੋਲੇ 35 ਸਾਧਨ ਨੇਗੇ, ਸਾਰੇ ਮੌਜੂਦ ਖੜੇ ਨੇ, ਤੁਸੀਂ ਵੀਡੀਓ ਦੇ ਵਿੱਚ ਵੀ ਲੈ ਲਓਗੇ, ਸਾਰੇ ਔਨ ਰਿਕਾਰਡ ਨੇ। ਅਸੀਂ 20-25 ਸਾਲ ਤੋਂ ਕੰਮ ਚੱਲ ਰਹੀ ਹੈ ਯੂਨੀਅਨ ਸਾਡੀ, ਪਿਛਲੇ 5 ਸਾਲ ਤੋਂ ਇਹ 35 ਟਰੈਕਟਰ ਹੀ ਚੱਲ ਰਹੇ ਹੈਗੇ, ਉਹ ਸਾਰੇ ਇੱਥੇ ਖੜੇ ਨੇਗੇ। ਇਹ ਬਸ ਬਾਈ ਕੋਈ ਪਾਰਟੀ ਦੀਆਂ ਖੁੰਦਕਬਾਜ਼ੀਆਂ ਨੇਗੀਆਂ ਤੇ ਕੋਈ ਨਿੱਜੀ ਹੁੰਦੀਆਂ ਨੇ, ਉਹ ਯੂਨੀਅਨ ਥਰੂ ਇੱਥੇ ਕੱਢ ਰਹੇ ਨੇ। ਕੁਝ ਬੰਦੇ ਪਿੰਡ ਦੇ ਵਿੱਚੋਂ ਉਂਗਲਬਾਜ਼ ਨੇਗੇ ਜੋ ਲੜਾ ਰਹੇ ਨੇ। ਕੋਈ ਸਾਡਾ ਇੱਥੇ ਕੋਈ ਐਡਾ ਵੱਡਾ ਮੈਟਰ ਹੈ ਨਹੀਂ ਸੀਗਾ, ਇਹ ਗਰੀਬ ਲੋਕਾਂ ਦੀ ਯੂਨੀਅਨ ਸੀਗੀ ਤੇ ਲੋਕ ਆਪਦਾ ਕੰਮ ਕਰ ਰਹੇ ਸੀਗੇ। ਜੇ ਕਿਸੇ ਦਾ ਨਿੱਜੀ ਮਸਲਾ ਹੈਗਾ ਗਾ, ਉਹ ਘਰਾਂ 'ਚ ਸਾਡੇ ਨਾਲ ਕੱਢ ਸਕਦੇ ਨੇ।
ਉਹ ਬੰਦੇ ਕੋਈ ਨਹੀਂ, ਤੁਸੀਂ ਹੈਗੇ ਯੂਨੀਅਨ ਦੇ ਵਿੱਚ ਟਰੈਕਟਰ ਪਾਏ ਹੋਏ ਨੇ, ਕਿਹੜੇ ਕਿਹੜੇ ਪਿੰਡਾਂ ਦੇ ਲੋਕ?
ਇਹ ਬਾਈ ਜੀ ਸਾਡੇ ਤੋਂ ਮੋਹਰ ਸਿੰਘ ਵਾਲਾ ਪਿੰਡ ਜੀ, ਸਮਾਂ ਜੀ, ਭਿੱਖੀ ਤੇ ਕੁਛ ਅਲੀ ਸ਼ੇਰ ਆ, ਜਿੰਨੇ ਮਾਨਸਾ ਦੇ ਫਰਮਾਹੀ ਤੇ ਕੋਟੜਾ ਜੀ ਤੇ ਬੁੜਾਲ ਤੋਂ ਵੀ ਸਾਡੇ ਨਾਲ ਆਪਰੇਟਰ ਜੁੜੇ ਹੋਏ ਨੇ ਜੀ। ਇਹ ਸਰਕਾਰ ਦਾ ਜਿਹੜਾ ਕੰਮ ਸੀਗਾ ਗਲੀਆਂ ਨਾਲੀਆਂ, ਸਾਡਾ ਭਿੱਖੀ ਦਾ ਰਾਮਬਾਗ ਰੋਡ ਜਾ ਕੇ ਤੁਸੀਂ ਇੱਕ ਵਾਰ ਵੀਡੀਓ ਬਣਾ ਕੇ ਆਓ, ਇਹਨਾਂ ਦੇ ਪੋਸਟਰ ਲੱਗੇ ਪਏ ਨੇ ਵੀ ਪ੍ਰਧਾਨ ਦਾ ਸਾਡੀ ਗਲੀ 'ਚ ਵੜਨਾ ਮਨਾ ਹੈ। ਤੁਸੀਂ ਜਾ ਕੇ ਦੇਖ ਸਕਦੇ ਹੋ ਉੱਥੇ ਕਿੰਨਾ ਬੁਰਾ ਹਾਲ ਹੈ। ਸਾਡਾ ਰਾਮਬਾਗ ਹੈ ਸਾਰਾ, ਸਾਡੇ ਕੋਈ ਮਰਗਤ ਹੋ ਜਾਂਦੀ ਹੈ, ਸ਼ਮਸ਼ਾਨ ਘਾਟ ਸਾਨੂੰ ਭਿੱਖੀ ਨੂੰ ਪੈਂਦੀ ਹੈ, ਤੇ ਉੱਥੇ ਤੁਸੀਂ ਜਾ ਕੇ ਵੀਡੀਓ ਬਣਾ ਕੇ ਦੇਖੋ ਤਾਂ ਬਾਈ ਦੁਨੀਆ ਚਿਕਨਗੁਨੀਆ ਨਾਲ ਮਰ ਰਹੀ ਹੈ ਭਿੱਖੀ 'ਚ, ਇੱਕ ਪਲੇਗ ਦੀ ਤਰ੍ਹਾਂ ਬਿਮਾਰੀ ਫੈਲੀ ਪਈ ਹੈ। ਪ੍ਰਧਾਨ ਦਾ ਉੱਧਰ ਦਾ ਧਿਆਨ ਨਹੀਂ ਹੈਗਾ, ਪ੍ਰਧਾਨ ਖੁੰਦਕਬਾਜ਼ੀਆਂ ਕੱਢਣ ਤੇ ਲੱਗਿਆ ਹੋਇਆ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ, ਜੇਕਰ ਬਾਹਰੋਂ ਟਰੈਕਟਰ ਆਉਂਦੇ ਆ ਨਾ, ਤੁਹਾਡੀ ਯੂਨੀਅਨ ਪੁਰਾਣੇ ਹੈਗੇ, 35 37 ਟਰੈਕਟਰ ਖੜੇ ਨੇ ਇੱਥੇ, ਪਰ ਰੁਕੇ ਪਏ ਨੇ, ਕੰਮ ਰੁਕਿਆ ਮੰਡੀ ਦਾ ਸਾਰਾ।
ਹਾਂਜੀ।
ਤਾਂ ਨੁਕਸਾਨ ਹੈਗਾ ਕਿਸਾਨਾਂ ਦਾ ਵੀ ਸਾਰੇ ਨਾ ਆਪਣਾ ਵੀ।
ਅਸੀਂ ਬਈ ਖੁਦ ਕਿਸਾਨ ਆ, ਅਸੀਂ ਖੁਦ ਵੀ ਕਿਸਾਨ ਆ, ਜ਼ਿਮੀਂਦਾਰ, ਅਸੀਂ ਵੀ ਖੇਤੀ ਕਰਦੇ ਆ, ਸਾਡੇ ਜ਼ਿਮੀਂਦਾਰਾਂ ਦੇ ਟਰੈਕਟਰ ਨੇ। ਨੁਕਸਾਨ ਦੇਖੋ ਇਹ ਪਾਰਟੀ ਕਰ ਰਹੀ ਹੈ, ਅਸੀਂ ਤਾਂ ਕੁਝ ਨਹੀਂ ਕਰ ਰਹੇ, ਅਸੀਂ ਤਾਂ ਜ਼ਿਮੀਂਦਾਰਾਂ ਦੇ ਨਾਲ ਆ, ਆੜ੍ਹਤੀਏ ਸਾਡੇ ਨਾਲ ਨੇ।
ਤੇ ਮਹਿਕਮੇ ਸਾਡੇ ਨਾਲ ਨੇ, ਅਸੀਂ ਕੰਮ ਕਰਕੇ ਰਾਜੀ ਹਾਂ, ਸਾਨੂੰ ਕੰਮ ਨਹੀਂ ਕਰਨ ਦੇ ਰਹੇ। ਸਿਰਫ ਰਾਜਨੀਤਿਕ ਖੁੰਦਕਬਾਜ਼ੀਆਂ ਨੇਗੀਆਂ ਜੋ ਇੱਥੇ ਕੱਢੀਆਂ ਜਾ ਰਹੀਆਂ ਨੇਗੀਆਂ।
ਫੈਸਲਾ ਲਿਆ ਤੁਸੀਂ ਅੱਜ ਬੈਠੇ ਹੋ ਧਰਨੇ?
ਬਾਈ, ਅਸੀਂ ਧਰਨੇ ਤੇ, ਪੀਸਫੁਲੀ ਧਰਨੇ ਤੇ ਬੈਠੇ ਆ ਤੇ ਅਸੀਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਸਾਡਾ ਸਾਥ ਦਿੱਤਾ ਜਾਵੇ।
ਜੇਕਰ ਕੋਈ ਬਾਹਰੋਂ ਟਰੈਕਟਰ ਆਉਂਦਾ ਹੈ ਚੱਕਣ ਵਾਸਤੇ?
ਅਸੀਂ ਜੀ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਸਾਡਾ ਕੰਮ ਖਰਾਬ ਨਾ ਕਰੋ। ਅਸੀਂ ਸਿਰਫ ਬੇਨਤੀ ਕਰ ਸਕਦੇ ਹਾਂ ਜੀ, ਸਰਕਾਰਾਂ ਧੱਕਾ ਕਰਦੀਆਂ ਨੇ, ਸਾਡੇ ਧੱਕਾ ਕਰਨਗੀਆਂ। ਅਸੀਂ ਫਿਰ ਧੱਕੇ ਦਾ ਜਵਾਬ, ਜੇ ਸਾਡੇ ਨਾਲ ਧੱਕਾ ਹੋਊਗਾ, ਅਸੀਂ ਉਹ ਜਿਹਾ, ਜਿਵੇਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਸਾਡਾ ਪ੍ਰਧਾਨ ਗੁਰਨਾਮ ਸਿੰਘ ਜੋ ਫੈਸਲਾ ਕਰਨਗੇ, ਅਸੀਂ ਉਹਨਾਂ ਦੇ ਨਾਲ ਸਹਿਮਤ ਹੋਵਾਂਗੇ।
ਵੀਰ ਜੀ, ਕੀ ਨਾਮ ਹੈ?
ਬਲਵੰਤ ਸਿੰਘ ਹੈ ਜੀ, ਬਲਵੰਤ ਸਿੰਘ ਗੁਗਨੂ।
ਬਲਵੰਤ ਜੀ, ਜੇ ਗੱਲ ਕਰ ਲਈਏ ਨਾ, ਭਿੱਖੀ ਮੰਡੀ ਦੇ ਵਿੱਚ ਇੱਕ ਰੌਲਾ ਪੈ ਰਿਹਾ ਹੈ।
ਹਾਂਜੀ।
ਜਿਹਨੂੰ ਲੈ ਕੇ ਟਰੈਕਟਰ ਯੂਨੀਅਨ ਜਿਹੜੇ ਆਪਰੇਟਰ ਨੇ, ਉਹਨਾਂ ਨੂੰ ਰੋਕਿਆ ਗਿਆ, ਕੰਮ ਰੋਕਿਆ ਗਿਆ। ਕਾਫੀ ਟਰੈਕਟਰ ਦੇਖੇ ਮੰਡੀ ਵਿੱਚ ਖੜੇ ਨੇ, ਤੁਸੀਂ ਵੀ ਆਪਰੇਟਰ ਹੋ ਤਾਂ ਕੀ ਕਹਿਣਾ ਚਾਹੋਗੇ?
ਅਸੀਂ 1992 ਦੇ ਆਪਰੇਟਰ ਹਾਂ ਜੀ। 1992 ਤੋਂ ਅਸੀਂ ਚਲਾਉਣ ਲੱਗ ਰਿਹਾ। ਮੇਰਾ ਡੈਡੀ ਜੀ ਵੀ ਪ੍ਰਧਾਨ ਰਿਹਾ ਟਰੈਕਟਰ ਯੂਨੀਅਨ ਦੇ। ਅਸੀਂ ਜਦੋਂ ਇਹ ਬੰਦਾ ਆ ਗਿਆ, ਅਸੀਂ ਟਰੈਕਟਰ ਚਲਾਉਣੇ ਛੱਡ ਦਿੱਤੇ। ਅਸੀਂ ਉਸ ਤੋਂ ਬਾਅਦ ਵੀ ਅਸੀਂ ਇਹਦੇ ਨਾਲ ਨਹੀਂ ਬਣਦੀ ਸਾਨੂੰ, ਇਹਨਾਂ ਨੇ ਠੱਗੀਆਂ ਕੀਤੀਆਂ ਸਾਡੇ ਨਾਲ ਇਹਨੇ। ਅਸੀਂ ਹੈ?
ਕਿਹੜਾ ਬੰਦਾ ਹੈ ਜਿਹੜਾ ਤੁਸੀਂ ਕਹਿੰਦੇ? ਕਿਹੜੇ ਬੰਦੇ ਨੂੰ ਕਹਿੰਦੇ ਹੋ?
ਇਹਨਾਂ ਦਾ ਪ੍ਰਧਾਨ ਹੈ ਜੀ ਬੂਟਾ ਸਿੰਘ, ਤੇ ਉਹ ਹੈ, ਅਸੀਂ ਤਾਂ ਸਾਨੂੰ ਉਹ ਤੇ ਇਤਰਾਜ਼ ਹੈ, ਬਦਲ ਦੇਣ, ਸਾਨੂੰ ਕੋਈ ਚੱਕਰ ਨਹੀਂ। ਅਸੀਂ ਸਾਰੇ ਆਪਰੇਟਰ 1992 ਦੇ। ਉਸ ਤੋਂ ਬਾਅਦ ਮੇਰਾ ਬਾਈ ਸੁਖਦੀਪ ਰਿਹਾ ਪ੍ਰਧਾਨ, ਉਹ ਜਦੋਂ ਸਰਕਾਰ ਬਦਲ ਗਈ, ਉਹ ਛੱਡ ਕੇ ਉਹ ਭੱਗ ਗਿਆ। ਉਹ ਤੋਂ ਪਹਿਲਾਂ ਮੇਰਾ ਡੈਡੀ ਸੀ, ਉਹ ਤੋਂ ਪਹਿਲਾਂ ਇੱਕ ਮੰਗਾ ਸੀ ਪ੍ਰਧਾਨ। 1992 ਦੇ ਅਸੀਂ ਆਪਰੇਟਰ ਹਾਂ ਜੀ। ਅਸੀਂ ਛੱਡ ਗਏ ਸੀ, ਇਸ ਕਰਕੇ ਇੱਥੇ ਲੁੱਟ ਹੋ ਰਹੀ ਹੈ। ਹੁਣ ਅਸੀਂ ਚਲਾਉਣਾ ਚਾਹੁੰਦੇ ਹਾਂ ਦੁਬਾਰੇ, ਬੰਦਾ ਬਦਲ।
ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਛੋਟਾ ਜਿਹਾ ਕੰਮ ਹੈਗਾ ਟਰੈਕਟਰਾਂ ਦਾ, ਬੜੀ ਵੱਡੀ ਗੱਲ ਵੀ ਨਹੀਂ ਹੈਗੀ। ਇੰਨੇ ਕੁ ਤੁਸੀਂ ਪੈਸੇ ਕਮਾਉਂਦੇ ਹੋਵੋਗੇ, ਲੱਗਦਾ ਨਹੀਂ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਵਿਘਨ ਪੈ ਰਿਹਾ?
ਮੈਂ ਤਾਂ ਬਿਲਕੁਲ ਤਿਆਰ ਆ ਜੀ, ਭਾਈਚਾਰਕ ਸਾਂਝ ਚਲਾ ਲੈਣ, ਸਾਡੇ ਨਾਲ ਆ ਕੇ ਰਲ ਕੇ ਚਲਾ ਲੈਣ, ਕੋਈ ਚੱਕਰ ਨਹੀਂ, ਸਾਨੂੰ ਕੀ ਇਤਰਾਜ਼ ਹੈ, ਚਲਾ ਲੈਣ। ਤਾਂ ਕਿਸੇ ਨੂੰ ਨਹੀਂ ਕਿਹਾ, ਰੋਕਿਆ ਨਹੀਂ ਪਿਆ ਉਹ।
ਜਿਹੜੀ ਦੂਜੀ ਧਿਰ ਹੈਗੀ ਹੈ ਤੇ ਰੋਕਿਆ ਨਾ ਕੰਮ, ਟਰੈਕਟਰ ਖੜੇ ਨੇ?
ਟਰੈਕਟਰ ਰੁਕਿਆ ਨਹੀਂ ਜੀ ਕੋਈ, ਚੱਲੀ ਜਾ ਰਿਹਾ।
ਕਾਫੀ ਮੈਂ ਦੇਖਿਆ ਗੁਰੂ ਜੀ, ਮੈਨੂੰ ਤਾਂ ਪਤਾ ਹੀ ਰੁਕੇਗਾ ਨਾ। ਮੈਂ ਜਿੰਨਾ ਕੁ ਮੈਂ ਦੇਖਿਆ ਉਹ ਹੈ ਨਾ ਕਰ ਰਹੇ, ਪਰ ਲੱਗਦਾ ਨਹੀਂ ਕੰਮ ਜਿਹੜਾ ਹੋਣਾ ਚਾਹੀਦਾ ਤਾਂ ਜੋ ਮੰਡੀ ਖਾਲੀ ਹੋਵੇ ਤੇ ਆਪਣੇ ਕਿਸਾਨ ਭਰਾ ਨੂੰ ਸੌਖਾ ਹੋਵੇ?
ਨਹੀਂ, ਰੁਕਿਆ ਨਹੀਂ ਹੈਗਾ ਜੀ, ਚੱਲੀ ਜਾ ਰਿਹਾ। ਹਾਂ ਜੀ, ਹਾਂ, ਹਾਂ, ਉਹ ਚੱਲੂਗਾ ਕੰਮ, ਨਾ ਕਿ ਰੁਕਦਾ ਨਹੀਂ ਹੈਗਾ ਜੀ। ਲਿਫਟ ਚੱਲੀ ਜਾਂਦੀ ਹੈ, ਟਰੈਕਟਰ ਭਰੇ ਨੇ ਪੰਜ ਸੱਤ ਚੱਲੀ ਜਾਂਦੇ, 10 ਟਰੈਕਟਰ ਹਲੇ ਭਰੇ ਖੜੇ ਆ, ਚੱਲੀ ਜਾਂਦੇ ਜੀ ਨਾਲ।
ਜਿਵੇਂ ਕਹਿ ਰਹੇ ਸੀ ਉਹ ਬਾਹਰੋਂ ਟਰੈਕਟਰ ਮੰਗਾਉਣਗੇ ਜਾਂ ਹੋਰ ਕੋਈ ਕਰਨਗੇ, ਵਿਵਾਦ ਹੋਊਗਾ।
ਬਾਹਰੋਂ ਕਿਉਂ, ਇਹੀ ਚੱਲਣਗੇ ਜੀ, ਪਿੰਡ ਦੇ ਅਸੀਂ ਲੋਕਲ ਬੰਦੇ ਆ।
ਨਹੀਂ, ਜਿਹੜੇ ਟਰੈਕਟਰ ਖੜੇ ਉਹ ਇੱਥੋਂ ਲੋਕਲ ਨਹੀਂ ਨਿਕਲਦੇ?
ਪੂਰੇ ਲਵੇ ਲਾਉਣੇ ਪਿੰਡਾਂ ਦੇ ਲੋਕਲ ਹੀ ਨੇ, ਆਪਣੇ ਏਰੀਏ ਦੇ ਨੇ ਸਾਰੇ ਜੀ।
ਇੱਥੇ ਕੰਮ ਕਰਦੇ ਪਹਿਲਾਂ?
ਜਿਹੜੇ ਪਹਿਲਾਂ ਤੋਂ ਕਰਦੇ ਆ ਜੀ ਸਾਰੇ ਟਰੈਕਟਰ।
ਸੀਜ਼ਨ ਵੇਲੇ ਆ ਜਾਂਦੇ ਜੀ।
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਭਾਈ ਨੂੰ ਅੱਗੇ ਲੈ ਕੇ?
ਅਸੀਂ ਤਾਂ ਕਹਿੰਦੇ ਵੀ ਚਲਾਉਣ ਜੀ, ਸਾਨੂੰ ਕੀ ਇਤਰਾਜ਼ ਹੈ? ਕੋਈ ਰੋਕਦੇ ਨਹੀਂ, ਅਸੀਂ ਤਾਂ ਕਿਸੇ ਨੂੰ ਨਹੀਂ ਕਹਿੰਦੇ ਰੋਕਦੇ, ਚਲਾਉਣ ਸਾਰੇ ਆਪ, ਕੋਈ ਗੱਲ ਨਹੀਂ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮੰਡੀ ਵਿੱਚ ਆਪਾਂ ਨੇ ਦੇਖਿਆ ਨਾ, ਟਰੈਕਟਰ ਜਿਹੜੇ ਚੱਕ ਰਹੇ ਸੀ, ਝੋਨਾ ਸੀਜ਼ਨ ਚੱਲ ਰਿਹਾ ਮੰਡੀ ਦੇ ਵਿੱਚ, ਤਾਂ ਉਹ ਰੋਕਿਆ ਗਿਆ ਕੁਝ ਟਰੈਕਟਰਾਂ ਨੂੰ, ਕਹਿੰਦੇ ਵੀ ਸਾਡੇ ਪ੍ਰਧਾਨ ਨੂੰ ਲੈ ਕੇ ਰੌਲਾ ਪੈ ਰਿਹਾ ਮੰਡੀ ਦੇ ਵਿੱਚ, ਧਰਨਾ ਵੀ ਲਾਇਆ।
ਨਹੀਂ, ਕੋਈ ਰੌਲਾ ਨਹੀਂ, ਬੜੀ ਸਮੂਥਲੀ ਆ। ਲਗਾਤਾਰ ਜਦੋਂ ਦੀ ਮੰਡੀ ਚੱਲੀ ਆ, 5-7 ਦਿਨ ਹੋ ਗਏ ਆ, ਡੇਲੀ ਪੰਜ ਸੱਤ ਟਰੈਕਟਰ ਨੇ ਸਾਡੇ ਜਿਹੜੇ ਜਾਂਦੇ ਨੇ ਝੋਨਾ ਤੋਂ ਲੈ ਕੇ ਤੇ ਉੱਥੇ ਆਪਣੇ ਬੰਦ ਜਿਹੜੀ ਜਗ੍ਹਾ ਹੈਗੀ ਆ ਸੈਲਰ ਉੱਤੇ ਲਾ ਕੇ ਆ ਜਾਂਦੇ ਨੇ। ਤੇ ਕੋਈ ਪ੍ਰੋਬਲਮ ਜੀ ਕੋਈ ਹੈ ਹੀ ਨਹੀਂ। ਇੱਕ ਦੋ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਕਈ ਹੁੰਦੇ, ਕੋਈ ਹੁੰਦਾ ਗਾ, ਕੁਛ ਕੁ ਬੰਦਿਆਂ ਨੂੰ ਆਦਤਾਂ ਹੁੰਦੀਆਂ ਨੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀਆਂ। ਐਕਚੁਅਲੀ ਗੱਲ ਕੀ ਹੈਗੀ ਆ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜਿਹੜੇ ਪੁਰਾਣੇ ਕੁਛ ਕੁ ਬੰਦੇ ਨੇ ਉਹਨਾਂ ਤੋਂ ਸਹਾਰ ਨਹੀਂ ਹੋ ਰਿਹਾ ਕਿ ਆਮ ਘਰਾਂ ਦੇ ਜਿਹੜੇ ਮੁੰਡੇ ਨੇ ਕੁਰਸੀਆਂ ਤੇ ਬਹਿ ਗਏ। ਦੇਖੋ, ਮੈਂ ਵੀ ਆਮ ਪਰਿਵਾਰ ਚੋਂ ਆ। ਹੁਣ ਕਈਆਂ ਨੂੰ ਇਹ ਲੱਗਦਾ ਵੀ ਚੇਅਰਮੈਨ ਬਣ ਕੇ ਸਾਡੇ ਤਾਂ 40-40 ਸਾਲ ਲੱਗ ਗਏ, ਤਾਂ ਸਾਨੂੰ ਚੇਅਰਮੈਨ ਮਿਲਿਆ, ਸਾਨੂੰ ਪ੍ਰਧਾਨਗੀਆਂ ਮਿਲੀਆਂ, ਤਾਂ ਉਹ ਗਲਤੀ ਹੈ, ਅਦਰਵਾਈਜ਼ ਕੁਛ ਨਹੀਂ ਗਾ। ਸਮੂਥਲੀ ਕੰਮ ਚੱਲ ਰਿਹਾ, ਬੜਾ ਅੱਛਾ ਮਾਹੌਲ ਹੈ, ਜੀਰੀ ਆ ਰਹੀ ਆ, ਸਾਰੇ ਪ੍ਰਬੰਧ ਮੰਡੀ ਬੋਰਡ ਵੱਲੋਂ, ਮਾਰਕੀਟ ਕਮੇਟੀ ਭੀਖੀ ਵੱਲੋਂ ਸਾਰੇ ਜਿਹੜੇ ਪ੍ਰਬੰਧ ਨੇ ਪੂਰੇ ਕੀਤੇ ਗਏ ਨੇ। ਸੋ ਕਿਸੇ ਵੀ ਤਰ੍ਹਾਂ ਦੀ ਨਾ ਕਿਸਾਨਾਂ ਨੂੰ ਦਿੱਕਤ ਨਾ ਦਿੱਤੀ ਆ, ਨਾ ਅਸੀਂ ਆੜ੍ਹਤੀ ਨੂੰ ਦਿੱਕਤ ਆਉਣ ਦਈਏ, ਨਾ ਅਸੀਂ ਲੇਬਰ ਨੂੰ ਦਿੱਕਤ ਆਉਣ ਦਈਏ, ਨਾ ਕਿਸੇ ਟਰੈਕਟਰ ਦਿੱਕਤ ਆਊਗੀ। ਬਿਲਕੁਲ ਸਮੂਥਲੀ ਕੰਮ ਚੱਲ ਰਿਹਾ।
ਦੇਖਿਆ ਜਾਵੇ ਹੁਣ ਮੰਡੀ ਦੇ ਵਿੱਚ ਸੀਜ਼ਨ ਸ਼ੁਰੂ ਹੋ ਗਿਆ, ਝੋਨਾ ਆਉਣਾ ਲੱਗ ਗਿਆ, ਤਾਂ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਝੋਨਾ ਆਉਣਾ ਹੈ, ਤਾਂ ਲੱਗਦਾ ਨਹੀਂ ਜੇ ਧਰਨਾ ਇਸ ਤਰ੍ਹਾਂ ਰੁਕਿਆ ਰਿਹਾ ਤਾਂ ਕਿਸਾਨਾਂ ਨੂੰ
ਨਹੀਂ, ਧਰਨੇ ਵੇਖੋ, ਧਰਨੇ ਲਈ ਕੋਈ ਦੇਖੋ ਪਤਾ ਗੱਲ ਕਿ ਜੇ ਕੋਈ ਸ਼ਰਾਰਤੀ ਅਨਸਰ ਨੇ ਕਰਤਾ ਫਿਰ ਤੇ ਤਾਂ ਕਹਿੰਦੇ ਵੀ ਤਾਂ ਤੁਸੀਂ ਵੀ ਕੋਈ ਚੀਜ਼ ਰੋਕੀ ਹੈਗੀ ਆ, ਨਾ ਕਦੇ ਕੋਈ ਚੀਜ਼ ਰੁਕੀ ਹੈ ਕਦੇ, ਨਾ ਕੋਈ ਸਰਕਾਰ ਨੇ ਕੋਈ ਚੀਜ਼ ਰੋਕੇ ਕੋਈ। ਬਹੁਤ ਅੱਛਾ ਪ੍ਰਬੰਧ ਕੀਤਾ ਗਿਆ, ਸਾਰਾ ਵਧੀਆ ਪ੍ਰਬੰਧ ਹੈਗਾ ਸਾਰਾ। ਮਤਲਬ ਸ਼ੈਲਰਾਂ 'ਚ ਜਿਹੜਾ ਮਾਲ ਹੈ ਲੋਡ ਹੋ ਰਿਹਾ ਹੈਗਾ, ਉਸ ਟਰੈਕਟਰ ਡੇਲੀ ਜਾਂਦੇ ਨੇ ਪੰਜ ਪੰਜ ਸੱਤ, ਅੱਜ 10 ਟਰੈਕਟਰ ਸੀਗੇ, ਸਾਰਾ ਮਾਲ ਗਿਆ, ਲੋਡ ਕੀਤਾ ਸੀ, ਜਾ ਰਿਹਾ ਉਹ ਫਿਰ ਨਿਰਵਿਘਨ ਜਾ ਰਿਹਾ ਤੇ ਨਿਰਵਿਘਨ ਜਾਊ। ਜਦ ਤੱਕ ਕੱਲਾ ਕੱਲਾ ਦਾਣਾ ਅਨਾਜ ਦਾ, ਕੱਲਾ ਕੱਲਾ ਚੌਲ ਜਿਹੜਾ ਹੈ ਉਹ ਸੈੱਲ ਤੱਕ ਨਹੀਂ ਪਹੁੰਚਦਾ, ਉਦੋਂ ਤੱਕ ਸਾਡੀ ਜ਼ਿੰਮੇਵਾਰੀ ਬਣਦੀ ਆ ਤੇ ਮਾਂ ਪੰਜਾਬ ਸਰਕਾਰ ਦੀ ਤੇ ਮੰਡੀ ਬੋਰਡ ਦੀ ਜ਼ਿੰਮੇਵਾਰੀ ਆ। ਸਾਰਾ ਜਿਹੜਾ ਮਾਲ ਆ ਉਹ ਬਿਲਕੁਲ ਸੈੱਲਾਂ ਜਿਹੜਾ ਹੈ ਪੂਰਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਨਾਲ ਖੜੇ ਕਿਸਾਨਾਂ ਦੇ, ਮਜ਼ਦੂਰਾਂ ਤੇ ਆੜ੍ਹਤੀਆਂ ਦੇ।
ਦਿੱਕਤ ਨਹੀਂ ਆਵੇਗੀ?
ਮੈਂ 1% ਵੀ ਨਹੀਂ, ਕੋਈ ਵੀ ਦਿੱਕਤ ਨਹੀਂ ਆਊ ਕਿਸੇ ਪੱਖੋਂ ਵੀ। ਇਹ ਅਸੀਂ ਵਾਅਦਾ ਕਰਦੇ ਹਾਂ, ਕਿਸਾਨ ਭਰਾਵਾਂ ਨੂੰ ਕਹਿੰਦੇ ਆ, ਕੁਛ ਕੁ ਸ਼ਰਾਰਤੀ ਅਨਸਰ ਨੇ ਜੋ ਵੀ ਕਿਸੇ ਪਾਸੇ ਉਹ ਅੱਗੇ ਹੁੰਦੇ ਨੇ, ਉਹ ਚਾਹੇ ਧਰਮ ਸਥਾਨ ਦਾ ਗੁਰਦੁਆਰਾ ਦਾ ਰੌਲਾ ਹੋਵੇ, ਚਾਹੇ ਮੰਦਰ ਦਾ ਰੌਲਾ ਹੋਵੇ, ਚਾਹੇ ਕੋਈ ਹੋਰ ਰੌਲਾ ਹੋਵੇ, ਉਹ ਹੀ ਅੱਗੇ ਹੁੰਦੇ ਨੇ। ਉਹ ਸਾਰੀ ਭੀਖੀ ਨੂੰ ਪਤਾ ਹੈ, ਮੇਰੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਵੇਖੋ, ਇਮਾਨਦਾਰੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕਰਾਂਗੇ। ਨਾ ਤਾਂ ਅਸੀਂ ਗਲਤ ਗਲਤ ਕੀਤਾ। ਸਾਡੀ ਜਿਹੜੀ ਸਰਕਾਰ ਹੈ, ਸਾਡੇ ਜਿਹੜੇ ਸੁਪਰੀਮੋ ਨੇ, ਸਾਡੇ ਜਿਹੜੇ ਮੁੱਖ ਮੰਤਰੀ ਨੇ, ਸਾਨੂੰ ਦਿਸ਼ਾ ਨਿਰਦੇਸ਼ ਉਹਨਾਂ ਦੇ, ਅਸੀਂ ਹਮੇਸ਼ਾ ਹੀ ਇਮਾਨਦਾਰੀ ਨਾਲ ਤੇ ਲੋਕਾਂ ਦੀ ਪਾਰਟੀ, ਲੋਕਾਂ ਦੇ ਨਾਲ ਹੀ ਖੜੇ ਆ। ਮੈਂ ਦੁਬਾਰਾ ਫਿਰ ਕਹਿਣਾਗਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਾ ਕਿਸਾਨ ਭਰਾਵਾਂ ਨੂੰ, ਨਾ ਆੜ੍ਹਤੀ ਭਰਾਵਾਂ ਨੂੰ, ਨਾ ਮਜ਼ਦੂਰ ਭਰਾਵਾਂ ਨੂੰ, ਨਾ ਲਿਫਟਿੰਗ 'ਚ ਕਿਸੇ ਵੀ, ਨਾ ਕੋਈ ਟਰੈਕਟਰ ਯੂਨੀਅਨ ਨੂੰ, ਨਾ ਟਰੱਕ ਯੂਨੀਅਨ ਨੂੰ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਹੋਣ ਦਿੱਤੀ ਜਾਊ।